ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸਾਡਾ ਅੱਜ ਪਹਿਲਾ ਵਲੌਗ ਹੈ ਜੀ ਤੇ ਅੱਜ ਅਸੀਂ ਗੁਰਦੁਆਰਾ ਸਾਹਿਬ ਮੁਕਾਰੋਪੁਰ ਪਹੁੰਚੇ ਹਾਂ ਜੀ। ਤੇ ਆਹ ਗੁਰਦੁਆਰਾ ਸਾਹਿਬ ਨੇ ਜੀ। ਇੱਥੇ ਗੁਰੂ ਤੇਗ ਬਹਾਦਰ ਜੀ ਦਾ ਵਰ ਇੱਥੇ ਪ੍ਰਾਪਤ ਹੈ ਜੀ। ਜਿਹੜਾ ਇਸ ਸਰੋਵਰ ਸਰਾਹ ਵਿੱਚ ਇਸ਼ਨਾਨ ਕਰੇਗਾ, ਉਹਦੇ ਸਾਰੇ ਦੁੱਖ ਦਰਦ ਸਭ ਸਰੀਰ ਦੇ ਕਸ਼ਟ ਰੋਗ ਦੂਰ ਹੋ ਜਾਣਗੇ। ਸਾਰਿਆਂ ਨੂੰ ਬੇਨਤੀ ਹੈ ਭਾਈ, ਜਿਹਦੇ ਕੋਲ ਟਾਈਮ ਹੁੰਦਾ, ਜਿਹਨੂੰ ਕੋਈ ਸਰੀਰ ਦਾ ਚਮੜੀ ਦਾ ਰੋਗ ਹੈ, ਉਹ ਇਸ ਗੁਰਦੁਆਰਾ ਸਾਹਿਬ ਵਿੱਚ ਇੱਕ ਵਾਰੀ ਜ਼ਰੂਰ ਆਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਲੰਗਰ 'ਚ ਦੇਗ ਦਾ ਹੈ ਜੀ, ਦੇਗ ਕਰਾਉਂਦੇ ਆ ਜੀ ਇੱਥੇ ਇਹ ਸਭ, ਜਿਹਦੇ ਨਾਲ ਕਸ਼ਟ ਰੋਗ ਦੂਰ ਹੁੰਦੇ ਹਨ ਜੀ। ਬਾਬਾ ਜੀ, 51 ਰੁਪਏ ਦੀ ਕਰਿਓ ਜੀ ਦੇਗ। ਕੱਢੀ 51।
ਅਸ਼ਟ ਪੁੱਤਰ ਸ੍ਰੀ ਰਾਜ ਕੇ ਕੁੰਡ ਕੁੰਭ ਗੰਭੀਰ। ਹਸਤ ਮੇਘ ਰਾਗ ਗਾਵੇ, ਪਾਂਚੋਂ ਸੰਗ ਰੰਗ ਲਾਵੇ। ਸੋਰਠ ਗੁਣ ਮਲਾਰੀ ਸੁਣੀ, ਪੁਨ ਗਾਵੇ ਆਸਾ ਗੁਣ ਗੁਣੀ। ਉੱਚੇ ਸੁਰ ਸੋ ਪੁਨ ਕੀਨੀ।
ਗੁਰਦੁਆਰਾ ਸਾਹਿਬ ਫਤਿਹਗੜ੍ਹ ਸਾਹਿਬ ਵਿੱਚ ਪੈਂਦਾ ਹੈ ਜੀ। ਇੱਥੇ ਗੁਰੂ ਤੇਗ ਬਹਾਦਰ ਜੀ ਦੇ ਕਸ਼ਟ ਰੋਗ ਦੂਰ ਹੁੰਦੇ ਹਨ। ਤੇ ਬਾਬਾ ਜੀ, ਇੱਧਰ ਲੈ ਕੇ ਗੁਰਦੁਆਰਾ ਸਾਹਿਬ?
ਹਾਂ ਜੀ, ਦਰਬਾਰ ਸਾਹਿਬ।
ਉੱਥੇ ਲਾਉਂਦੇ ਭੋਗ? ਉੱਥੇ ਭੋਗ ਲਾਉਂਦੇ ਆ?
ਹਾਂ ਜੀ, ਹਾਂ।
ਠੀਕ ਹੈ। ਹਾਂਜੀ।
ਸਾਹਮਣੇ ਗੋਲਕ ਦੇ ਕੋਲੇ ਬੈਠਾ ਬੰਦਾ।
ਠੀਕ। ਅੰਦਰ ਹੀ ਆ ਗੁਰਦੁਆਰਾ ਸਾਹਿਬ ਕਰਦੇ ਆ ਜੀ। ਇਹ ਭਾਈ ਗੁਰਦੁਆਰਾ ਸਾਹਿਬ ਫਤਿਹਗੜ੍ਹ ਸਾਹਿਬ ਨਾਲ ਸਥਿਤ ਹੈ ਜੀ। ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹੇ 'ਚ ਪੈਂਦਾ ਹੈ ਜੀ। ਇੱਥੇ ਇੱਕ ਵਾਰੀ ਜ਼ਰੂਰ ਆਓ ਤੇ ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰੋ। ਸਾਰੀ ਸੰਗਤਾਂ ਨੂੰ ਬੇਨਤੀ ਹੈ ਜੀ, ਜ਼ਰੂਰ ਗੁਰੂ ਘਰ ਦਰਸ਼ਨ ਕਰੋ। ਇਹ ਗੁਰੂ ਤੇਗ ਬਹਾਦਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਇੱਥੇ ਗੁਰੂ ਤੇਗ ਬਹਾਦਰ ਜੀ ਦਾ ਇਤਿਹਾਸ ਹੈ ਜੀ। ਇੱਕ ਵਾਰ ਸਕਰੀਨਸ਼ਾਟ ਲੈ ਕੇ। ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ।